40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ 'ਚ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚਲਾਈ ਆ, ਉਹਦੇ ਤਹਿਤ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ, ਸਾਡੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ, ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ, ਉਹਨਾਂ ਦੀ, ਰਾਸ਼ਟਰਪਤੀ ਜੀ ਆਏ ਸਨ ਸਾਡੇ ਦੇਸ਼ ਦੇ, ਉਹਨਾਂ ਨਾਲ ਮੀਟਿੰਗ ਸੀ ਤੇ ਉਹਨਾਂ ਦੇ ਬੇਟੇ ਅਮੀਤ ਜੀ ਆਏ ਆ, ਮੈਡਮ ਬਲਜੀਤ ਕੌਰ ਜੀ ਮਿਨਿਸਟਰ ਪੰਜਾਬ, ਉਹਨਾਂ ਦੀ ਇੱਕ ਜ਼ਰੂਰੀ ਮੀਟਿੰਗ ਸੀ, ਉਹਦਾ ਕਰਕੇ ਉਹਨਾਂ ਨੂੰ ਜਾਣਾ ਪਿਆ। ਸਾਡੇ ਸਤਿਕਾਰਯੋਗ ਐਸਐਸਪੀ ਚੌਧਰੀ ਸਾਹਿਬ, ਡੀਸੀ ਸਾਹਿਬ ਅਭਿਜੀਤ ਜੀ ਤੇ ਹੋਰ ਵੀ ਸਾਡੇ ਸਾਰੇ ਸਿਵਲ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ, ਸਾਰਿਆਂ ਨਾਲ ਬਹਿ ਕੇ ਇਸ ਜ਼ਹਿਰ ਦੇ ਵਿਰੁੱਧ ਜਿਹੜਾ ਸਾਡੀ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਤਹੱਈਆ ਕੀਤਾ ਕਿ ਸ਼੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਧਰਤੀ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹਨੂੰ ਜਿਹੜਾ ਇਹ ਜ਼ਹਿਰ ਹੈ ਤੋਂ ਮੁਕਤ ਕਰਕੇ ਅਸੀਂ ਸੀਐਮ ਸਾਹਿਬ ਨੂੰ ਮੁਕਤਸਰ ਜ਼ਿਲ੍ਹੇ ਨੂੰ ਪਾਕ ਪਵਿੱਤਰ ਕਰਕੇ ਦਿਆਂਗੇ। ਤੇ ਸਾਰੇ ਹੀ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਨੇ ਜਾਂ ਸਾਡੇ ਚੇਅਰਮੈਨ ਸਾਹਿਬਾਨ ਨੇ, ਉਹਨਾਂ ਨੂੰ ਵੀ ਸਾਰਿਆਂ ਸਾਥੀਆਂ ਨੂੰ ਬੇਨਤੀ ਆ ਕਿ ਆਪਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰੋ, ਬੱਚਿਆਂ ਨੂੰ ਅਵੇਅਰ ਕਰੋ, ਆਪਦੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਗਰਾਊਂਡਾਂ ਬਣਾਓ, ਖੇਡ ਗਰਾਊਂਡ ਬਣਨ, ਵਾਲੀਬਾਲ ਦਾ ਗਰਾਊਂਡ ਬਣੇ, ਫੁੱਟਬਾਲ ਦਾ ਗਰਾਊਂਡ ਬਣੇ, ਕ੍ਰਿਕਟ ਦਾ ਗਰਾਊਂਡ ਬਣੇ, ਤਾਂ ਜੋ ਬੱਚੇ ਜਿਹੜੇ, ਜਿਹੜੀ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਆ, ਜਿਹੜੇ ਲੋਕ ਇਸ ਪਾਸੇ ਪਏ ਆ, ਉਹਨਾਂ ਨੂੰ ਵੀ ਆਪਾਂ ਨਸ਼ਾ ਛਡਾਉਣ ਦੀ ਕੋਸ਼ਿਸ਼ ਨਹੀਂ, ਨਸ਼ਾ ਛਡਾਉਣਾ ਆ। ਤੇ ਜਿਹੜੇ ਨਵੀਂ ਪਨੀਰੀ ਆ, ਨਵੇਂ ਬੱਚੇ ਆ, ਉਹਨਾਂ ਚੋਂ ਇਸ ਪਾਸੇ ਕੋਈ ਵੀ ਨਾ ਜਾ ਸਕੇ, ਖੇਡਾਂ ਵਾਲੇ ਪਾਸੇ ਲੱਗਣ, ਖੇਡਾਂ ਨਾਲ ਜੁੜਨ। ਤੇ ਨਾਲ ਆਪਦੇ ਪਿੰਡਾਂ ਦੇ ਵਿੱਚ ਜਿਹੜੀ ਅੱਗੇ ਵੀ ਹਰ ਥਾਂ ਤੇ ਗੱਲ ਹੁੰਦੀ ਆ, ਆਪਦੇ ਪਿੰਡਾਂ ਦੇ ਵਿੱਚ ਸਰਪੰਚ ਗ੍ਰਾਮ ਸਭਾ ਦੇ ਇਜਲਾਸ ਸੱਦਣ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਉਣ, ਅਕਾਲੀ ਦਲ ਦੇ, ਕਾਂਗਰਸ ਦੇ, ਬੀਜੇਪੀ ਦੇ, ਬਸਪਾ ਦੇ, ਆਮ ਆਦਮੀ ਪਾਰਟੀ ਦੇ, ਹਰ ਪਾਰਟੀ ਦੇ ਨੁਮਾਇੰਦੇ ਵਿੱਚ ਆਉਣ। ਗ੍ਰਾਮ ਸਭਾ ਦਾ ਇਜਲਾਸ ਸੱਦ ਕੇ ਸਾਰਿਆਂ ਦੇ ਸਾਈਨ ਕਰਾਏ ਜਾਣ ਤੇ ਨਾਲ ਜਿਹੜੇ ਲੋਕ ਇਹਨਾਂ ਸਮਗਲਰਾਂ ਦੀ, ਜਿਹੜੇ ਹੈਰੋਇਨ ਸਮੈਕ ਜ਼ਹਿਰ ਦੇ ਵਪਾਰੀ ਨੇ, ਜਿਹਦੇ ਨਾਲ ਓਵਰਡੋਜ਼ ਨਾਲ ਮਾਵਾਂ ਦੇ ਪੁੱਤ ਮਰ ਰਹੇ ਨੇ, ਉਹਨਾਂ ਜ਼ਹਿਰ ਦੇ ਵਪਾਰੀਆਂ ਦੀ, ਸਮਗਲਰਾਂ ਦੀ, ਜਿਹੜਾ ਨੰਬਰਦਾਰ ਜਾਂ ਕੋਈ ਜਿਹੜਾ ਆਪਦੀ ਜ਼ਮੀਨ ਦੇ ਘਰ ਦੇ ਨੰਬਰ ਲਵਾ ਕੇ ਜ਼ਮਾਨਤ ਦਿੰਦਾ, ਉਹਨਾਂ ਲੋਕਾਂ ਦਾ ਵੀ ਪਿੰਡ ਲੈਵਲ ਤੇ ਸਮਾਜ ਦੇ ਵਿੱਚ ਬਾਈਕਾਟ ਕੀਤਾ ਜਾਵੇ। ਜਨਮ ਮਰਨ, ਵਿਆਹ ਸ਼ਾਦੀ, ਭੋਗ ਤੇ ਉਹਨਾਂ ਨੂੰ ਸੱਦਣਾ ਸਦਾਉਣਾ ਬੰਦ ਕੀਤਾ ਜਾਵੇ, ਨਾ ਉਹਨਾਂ ਦੇ ਕਿਸੇ ਨੇ ਜਾਣਾ ਤੇ ਨਾ ਕਿਸੇ ਦੇ ਉਹਨਾਂ ਦੇ ਆਉਣਾ। ਫੇਰ ਜਾ ਕੇ ਇਹ ਜ਼ਹਿਰ ਜਿਹੜਾ, ਕਿਉਂਕਿ ਅੱਤਵਾਦ ਵੀ ਉਦੋਂ ਹੀ ਖਤਮ ਹੋਇਆ ਸੀ ਜਦੋਂ ਥੱਲਿਓਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ ਸੀ ਤੇ ਪੁਲਿਸ ਨੂੰ ਜਿਹੜੇ ਗਲਤ ਅਨਸਰ ਸਨ, ਸਮਾਜ ਵਿਰੋਧੀ ਅਨਸਰ ਸਨ, ਪੁਲਿਸ ਨੂੰ ਉਹਨਾਂ ਦੀ ਰਿਪੋਰਟ ਦੇਣੀ ਸ਼ੁਰੂ ਕਰਤੀ। ਉਸੇ ਤਰ੍ਹਾਂ ਲੋਕਾਂ ਨੂੰ ਹੁਣ ਜਿਹੜਾ ਇਹ ਕਾਲਾ ਅੱਤਵਾਦ ਆ, ਉਸੇ ਤਰ੍ਹਾਂ ਹੀ ਇਸ ਕਾਲੇ ਅੱਤਵਾਦ ਨਾਲ ਨਜਿੱਠਣਾ ਪੈਣਾ, ਲੜਨਾ ਪੈਣਾ ਤੇ ਫੇਰ ਇਹ ਜ਼ਹਿਰ ਖਤਮ ਹੋਣਾ। ਮੈਂ ਵਕੀਲ ਭਾਈਚਾਰੇ ਨੂੰ ਵੀ ਬੇਨਤੀ ਕਰਦਾ, ਜਦੋਂ ਪੁਲਿਸ ਪਰਚਾ ਕਰਦੀ, FIR ਦਰਜ ਕਰਦੀ ਆ, ਤੇ ਉਹਦੇ ਬਾਅਦ ਜਿਹੜੇ ਵਕੀਲ ਐਡਵੋਕੇਟ ਨੇ ਉਹ ਕੇਸ ਮਤਲਬ ਲੜਨੇ ਸ਼ੁਰੂ ਹੋ ਜਾਂਦੇ, ਇਹਨਾਂ ਜ਼ਹਿਰ ਦੇ ਸਮਗਲਰਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ। ਵੇਖੋ, ਪੁਲਿਸ ਦਾ, ਸਰਕਾਰ ਦਾ ਤੇ ਪੁਲਿਸ ਦਾ ਕੰਮ ਆ ਕਾਰਵਾਈ ਕਰਵਾਉਣੀ, ਉਹਦੇ ਬਾਅਦ ਕੰਮ ਆ ਜਾਂਦਾ ਹੱਥ 'ਚ ਵਕੀਲ ਦੇ। ਮੈਂ ਵਕੀਲ ਭਾਈਚਾਰੇ ਨੂੰ, ਬਾਰ ਐਸੋਸੀਏਸ਼ਨਾਂ ਨੂੰ ਵੀ ਬੇਨਤੀ ਕਰਦਾ ਪੂਰੇ ਪੰਜਾਬ ਦੀਆਂ ਨੂੰ, ਯਾਰ ਤੁਸੀਂ ਵੀ ਅੱਗੇ ਆਓ, ਕੋਈ ਬਾਰ ਐਸੋਸੀਏਸ਼ਨ ਪਹਿਲਾਂ ਪਹਿਲ ਕਰੇ ਕਿ ਜਿਹੜੇ ਜ਼ਹਿਰ ਦੇ ਵਪਾਰੀ ਨੇ, ਜ਼ਹਿਰ ਦੇ ਸਮਗਲਰ ਨੇ, ਜਿਨ੍ਹਾਂ ਨੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਨੋਟ ਕਮਾਏ ਆ, ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਚੁੱਕੇ ਆ, ਤੇ ਉਹਨਾਂ ਜ਼ਹਿਰ ਦੇ ਵਪਾਰੀਆਂ ਦੀਆਂ ਜਿਹੜੇ ਕੇਸ ਆ ਉਹ ਆਪਾਂ ਮਤੇ ਪਾ ਦਈਏ ਵੀ ਜੇ ਸਰਕਾਰ ਨੇ ਪਹਿਲ ਕੀਤੀ ਆ, ਪੁਲਿਸ ਪੱਬਾਂ ਭਾਰ ਹੋਈ ਆ, ਸਿਵਲ ਪ੍ਰਸ਼ਾਸਨ ਪੱਬਾਂ ਭਾਰ ਹੋਇਆ, ਤੇ ਇੱਥੇ ਬਾਰ ਐਸੋਸੀਏਸ਼ਨ ਨੂੰ ਵੀ ਅੱਗੇ ਆ ਕੇ ਪਹਿਲ ਕਰਨੀ ਚਾਹੀਦੀ ਆ। ਬਾਕੀ ਜਿਹੜੇ ਵੱਡੇ ਸਮਗਲਰ ਨੇ, ਜਦੋਂ ਕੋਰਟਾਂ ਦੇ ਵਿੱਚ ਮਾਨਯੋਗ ਹਾਈ ਕੋਰਟ 'ਚ ਕੇਸ ਜਾਂਦਾ ਜਾਂ ਵੱਡੀਆਂ ਕੋਰਟਾਂ ਦੇ ਵਿੱਚ ਕੇਸ ਜਾਂਦਾ, ਅਸੀਂ AG ਸਾਹਿਬ ਨਾਲ ਵੀ ਰਾਏ ਕਰਾਂਗੇ ਕਿ ਜਿਨ੍ਹਾਂ ਤੇ ਵੱਧ ਕੇਸ ਨੇ ਹੈਰੋਇਨ ਸਮੈਕ ਦੇ, ਜਦੋਂ ਮਾਨਯੋਗ ਹਾਈ ਕੋਰਟ 'ਚ ਜਾਂਦੇ ਆ, ਜੇ ਉਹਨਾਂ ਨੂੰ ਜ਼ਮਾਨਤ ਉਹ ਲੋਕ ਲਾਉਂਦੇ ਆ ਤੇ ਸਰਕਾਰ ਵੱਲੋਂ ਉਹਨਾਂ ਦੀ ਜੱਜਾਂ ਨੂੰ ਬੇਨਤੀ ਕੀਤੀ ਜਾਵੇ ਕਿ ਇਹ ਲੋਕ ਇਹ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਆਪਦੇ ਘਰ, ਆਪਦੀਆਂ ਕੋਠੀਆਂ ਤੇ ਆਪਦੀਆਂ ਜਾਇਦਾਦਾਂ ਬਣਾਉਂਦੇ ਪਏ, ਇਹਨਾਂ ਨੂੰ ਜ਼ਮਾਨਤਾਂ ਨਾ ਦਿੱਤੀਆਂ ਜਾਣ। ਇਹ ਤੇ ਵੇਖੋ, ਹਰ ਬੰਦੇ ਦੀ ਲੋੜ ਆ ਇਸ ਜ਼ਹਿਰ ਨੂੰ ਬੰਦ ਕਰਨਾ, ਕਿਉਂਕਿ ਇਹ ਉਹ ਜੰਗਲ ਦੀ ਅੱਗ ਆ। ਇਹ ਅੱਗ ਪਹਿਲਾਂ ਸਾਡੇ ਇਲਾਕੇ 'ਚ ਆਈ, ਉਹਦੇ ਬਾਅਦ ਸਾਡੇ ਸ਼ਹਿਰ 'ਚ ਆਈ, ਸਾਡੇ ਗਲੀ ਮੁਹੱਲੇ ਆਈ, ਤੇ ਇਸ ਅੱਗ ਦਾ ਕੋਈ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹੜੇ ਪਲ ਇਹ ਅੱਗ ਵੜ ਜਾਣੀ ਆ। ਇਸ ਕਰਕੇ ਬੇਨਤੀ ਆ ਵੀ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ। ਥੱਲੇ ਗਰਾਊਂਡ ਤੇ ਲੋਕ ਚਾਹੁੰਦੇ ਆ ਕਿ ਇਹ ਜ਼ਹਿਰ ਬੰਦ ਹੋਵੇ, ਬਸ ਇੰਨਾ ਕੁ ਆ ਕਿ ਕੋਈ ਬੁਰਾ ਨਹੀਂ ਬਣਨਾ ਚਾਹੁੰਦਾ। ਭਰਾਵੋ, ਇਸ ਕੰਮ 'ਚ ਸਾਨੂੰ ਬੁਰਿਆ ਬਣਨਾ ਪੈਣਾ ਆ, ਫੇਰ ਜਾ ਕੇ ਇਹ ਜ਼ਹਿਰ ਬੰਦ ਹੋਣਾ, ਲੋਕਾਂ ਨੂੰ ਇੱਕ ਮੁੱਠਤਾ ਦਾ ਸਬੂਤ ਦੇਣਾ ਪੈਣਾ।
ਸਰ, ਅੱਜ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਆ ਕਿ ਜਿਹੜਾ ਚਿੱਟੇ ਦੇ ਖੌਫ ਦੇ ਵਿੱਚੋਂ ਪੰਜਾਬ ਲੰਘ ਰਿਹਾ। ਲੋਕਾਂ ਦੇ ਸਹਿਯੋਗ ਦੀ ਤੁਸੀਂ ਗੱਲ ਕੀਤੀ ਕਿ ਲੋਕ ਜਿਹੜੇ ਸਹਿਯੋਗ ਦੇਣ। ਪਿਛਲੇ ਦਿਨੀਂ ਸਾਡੇ ਇੱਕ ਪੱਤਰਕਾਰ ਤੇ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਪਹਿਰਾ ਲਾਇਆ, ਰਾਤ ਨੂੰ ਵੀ ਪਹਿਰਾ ਲਾਇਆ, ਮੈਂ ਵੀ ਕਵਰੇਜ ਕਰਨ ਲਈ ਰਾਤ ਨੂੰ ਗਿਆ, ਤਾਂ ਉਲਟਾ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ ਕਿ ਜਦੋਂ ਬਾਹਰ ਆ ਕੇ ਤੁਹਾਨੂੰ ਛੱਡਾਂਗੇ। ਤੇ ਲੋਕ ਸਹਿਯੋਗ ਕਰਨ।
ਜਿਹੜੇ ਜਿਹੜੇ ਵੀ ਬੰਦਿਆਂ ਨੇ ਧਮਕੀ ਦਿੱਤੀ ਆ, ਤੁਸੀਂ ਮੈਨੂੰ ਉਹਨਾਂ ਦੇ ਨਾਮ ਦਿਓ, ਉਹਨਾਂ ਤੇ ਹੋਰ ਸਖਤ ਕਾਰਵਾਈ ਹੋਊਗੀ, ਜੇਲ੍ਹ 'ਚ ਵੀ ਸਖਤੀ ਕੀਤੀ ਜਾਊਗੀ। ਤੁਹਾਂ ਵੇਖਿਆ ਪਿਛਲੇ ਦਿਨੀਂ ਹੁਸ਼ਿਆਰਪੁਰ ਜੇਲ੍ਹ 'ਚ ਸੁਪਰਡੈਂਟ ਸੀ ਸਾਡਾ ਬਲਜੀਤ ਸਿੰਘ ਘੁੰਮਣ ਤੇ ਨਾਲ ਉਹਦੇ ਚਾਰ ਮੁਲਾਜ਼ਮ ਹੋਰ ਰਲੇ ਸੀ। ਜਦੋਂ ਸਾਡੇ ਇੰਟੈਲੀਜੈਂਸ ਵਿੰਗ ਨੇ ਸਾਨੂੰ ਦੱਸਿਆ ਵੀ ਇਹ ਸੁਪਰਡੈਂਟ ਤੇ ਨਾਲ ਚਾਰ ਇਹਦੇ ਸਾਥੀ ਜਿਹੜੇ ਮੁਲਾਜ਼ਮ ਨੇ, ਉਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਕੋਈ ਨਸ਼ਾ ਨੁਸ਼ਾ ਲਿਆ ਕੇ ਦੇਣ ਲਈ 1.5 ਲੱਖ ਰੁਪਈਆ ਲਿਆ। ਅਸੀਂ ਬਕਾਇਦਾ ਉਹਦੀ ਇੰਟੈਲੀਜੈਂਸ ਵਿਭਾਗ ਤੋਂ ਜਾਂਚ ਕਰਾਈ, ਨਾਲ ਹੋਰ ਅਫਸਰ ਉੱਤੇ ਲਾਤੇ। ਜਦੋਂ ਪਤਾ ਲੱਗਾ ਕਿ ਵਾਕਈ ਇਹ ਜਿਹੜਾ ਸੁਪਰਡੈਂਟ ਉਹ ਦੋਸ਼ੀ ਆ, ਨਾਲ ਉਹਦੇ ਜਿਹੜੇ ਮੁਲਾਜ਼ਮ ਉਹ ਦੋਸ਼ੀ ਨੇ, ਉਸੇ ਵੇਲੇ ਸਸਪੈਂਡ ਕੀਤਾ ਗਿਆ ਤੁਰੰਤ ਪ੍ਰਭਾਵ ਨਾਲ। ਨਾਲ DGP Punjab ਗੌਰਵ ਯਾਦਵ ਜੀ ਨੂੰ ਲਿਖਿਆ ਗਿਆ ਕਿ ਇਹਨਾਂ ਅਫਸਰਾਂ ਤੇ FIR ਦਰਜ ਕੀਤੀ ਜਾਵੇ। ਉਸੇ ਵੇਲੇ FIR ਦਰਜ ਹੋਈ।
ਹੁਣ ਹੋਰ ਵੀ ਸਖਤ ਵਿਭਾਗੀ ਕਾਰਵਾਈ ਕਰਾਂਗੇ ਤਾਂ ਜੋ ਜਿਹੜੇ ਜੇਲ੍ਹ ਦੇ ਵਿੱਚ ਸਾਡੇ ਅਫਸਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਨਸੀਹਤ ਮਿਲੇ ਕਿ ਜੇ ਕੋਈ ਗਲਤ ਕਰੂਗਾ, ਜੇ ਸਿਵਲ ਦੇ ਬੰਦਿਆਂ ਤੇ ਕਾਰਵਾਈ ਹੋਊ ਤੇ ਜਿਹੜੇ ਸਾਡੇ ਜੇਲ੍ਹ ਪੁਲਿਸ ਦੇ ਵਿੱਚ ਅਫਸਰ ਵਿੱਚ ਕਾਲੀਆਂ ਭੇਡਾਂ ਬੈਠੀਆਂ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊ। ਕੋਈ ਅਫਸਰ ਜੇਲ੍ਹ ਵਾਲਾ ਜੇ ਕੋਈ ਕਿਸੇ ਨੂੰ ਫੋਨ ਦਿੰਦਾ ਜਾਂ ਕਿਸੇ ਦਾ ਫੋਨ ਕਰਾਉਂਦਾ, ਜਿਹੜਾ ਕੋਈ ਬਾਹਰ ਫਿਰੌਤੀ ਮੰਗਦਾ ਜਾਂ ਕੋਈ ਧਮਕੀਆਂ ਦਿੰਦਾ, ਉਸ ਪੁਲਿਸ ਅਫਸਰ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਸਾਰੇ ਜੇਲ੍ਹ ਡਿਪਾਰਟਮੈਂਟ ਦੇ ਉੱਤੇ ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ, ਸਾਡੀ ਇੰਟੈਲੀਜੈਂਸ ਵਿੰਗ ਦੀ ਬਾਜ ਅੱਖ ਆ। ਜਿਹੜਾ ਕੋਈ ਅਫਸਰ ਗਲਤ ਕਰੂਗਾ, ਉਹ ਵੇਖੋ, ਜੇ ਸਰਕਾਰ ਨੇ ਨੌਕਰੀ ਦਿੱਤੀ ਹੈ ਨਾ, ਜੇ ਨੌਕਰੀ ਦੇਣ ਦੀ ਜਾਂਚ ਹੈ ਤੇ ਜਿਹੜਾ ਗਲਤ ਕੰਮ ਕਰੂਗਾ ਉਹ ਨੌਕਰੀ ਤੋਂ ਸਰਕਾਰ ਨੂੰ ਘਰੇ ਬਹਾਉਣ ਦੀ ਵੀ ਜਾਂਚ ਹੈ।
ਪੰਚਾਇਤੀ ਰਾਜ ਦੀ ਮੁੱਢਲੀ ਇਕਾਈ ਹੈ ਜੀ ਸਰਪੰਚ, ਜਿਹੜਾ ਕਿ ਪਿੰਡਾਂ ਦੇ ਵਿੱਚੋਂ ਨਸ਼ਾ ਕੱਢਿਆ ਜਾ ਸਕਦਾ ਹੈ। ਕੀ ਸਰਕਾਰ ਜਿਹੜੀ ਹੈ ਕੋਈ ਪੰਚਾਇਤਾਂ ਨੂੰ ਵੱਧ ਅਧਿਕਾਰ ਦੇ ਰਹੀ ਹੈ ਵੀ ਨਸ਼ੇ ਨੂੰ ਜਿਹੜਾ ਬੰਦ ਕੀਤਾ ਜਾ ਸਕਦਾ?
ਵੇਖੋ, ਪੰਚਾਇਤ ਨੂੰ ਇਹਦੋਂ ਵੱਧ ਅਧਿਕਾਰ ਕੀ ਹੋ ਸਕਦਾ? ਜਦੋਂ ਤੁਹਾਂ ਵੇਖਿਆ ਲੁਧਿਆਣੇ ਏਰੀਏ ਦਾ ਸਰਪੰਚ ਉਹ ਕਿਸੇ ਤਸਕਰ ਬੀਬੀ ਨੂੰ ਕਹਿਣ ਦਿਆ ਵੀ ਤੂੰ ਬੰਦ ਕਰ ਦੇ ਕੰਮ, ਤੇ ਉਹ ਬੀਬੀ ਅੱਗੋਂ ਉਹਦੇ ਨਾਲ ਲੜਦੀ ਪਈ ਆ। ਮੁੱਖ ਮੰਤਰੀ ਪੰਜਾਬ ਨੇ ਖੁਦ ਸਰਪੰਚ ਨਾਲ ਗੱਲ ਕੀਤੀ। ਇਹ ਪਹਿਲੀ ਵਾਰ ਹੋਇਆ ਨਾ ਵੀ ਕਿਸੇ ਮੁੱਖ ਮੰਤਰੀ ਨੇ ਸਰਪੰਚ ਨਾਲ ਗੱਲ ਕੀਤੀ ਹੋਵੇ। ਫੌਰੀ ਕਾਰਵਾਈ ਹੋਈ ਤੇ ਕਾਰਵਾਈਆਂ ਚੱਲ ਰਹੀਆਂ ਨੇ। ਜਿਹੜੇ ਲੋਕਾਂ ਨੇ, ਨਸ਼ਿਆਂ ਦੇ ਵਪਾਰੀਆਂ ਨੇ ਜ਼ਹਿਰ ਵੇਚ ਕੇ ਜਾਇਦਾਦਾਂ ਬਣਾਈਆਂ, ਘਰ ਬਣਾਏ ਆ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਉਹ ਜ਼ਮੀਨਾਂ ਜਾਇਦਾਦਾਂ ਘਰ ਪਰਚੇ ਦੇ ਵਿੱਚ ਵੀ ਅਟੈਚ ਹੋਣਗੇ, ਉਹ ਪ੍ਰਾਪਰਟੀਆਂ ਫਰੀਜ਼ ਵੀ ਹੋਣਗੀਆਂ, ਉਹ ਪ੍ਰਾਪਰਟੀਆਂ ਜੇਸੀਬੀ ਨਾਲ ਢਹਿਣਗੀਆਂ ਵੀ। ਉਹ ਰੇਤ ਦੇ ਜਿਹੜੇ ਘਰ ਬਣਾਏ ਨਾ, ਇਹ ਸਮਝਦੇ ਆ ਵੀ ਸ਼ਾਇਦ ਸਾਡੇ ਮਹਿਲ ਨੇ, ਇਹ ਸਮਗਲਰਾਂ ਦੇ ਮਹਿਲ ਨਹੀਂ, ਇਹ ਰੇਤ ਦੇ ਘਰ ਨੇ। ਜਦੋਂ ਥੋੜਾ ਜਿਹਾ ਹਵਾ ਦਾ ਝੋਕਾ ਆਇਆ ਨਾ, ਇਹ ਰੇਤ ਦੇ ਮਹਿਲ ਖਿੱਲਰ ਜਾਣੇ ਆ। ਕਦੀ ਕਿਸੇ ਦਾ ਘਰ ਉਜਾੜ ਕੇ ਕਦੀ ਕੋਈ ਬੰਦਾ ਸੁਖੀ ਨਹੀਂ ਰਹਿ ਸਕਦਾ। ਇਹਨਾਂ ਲੋਕਾਂ ਨੇ ਪੰਜਾਬ ਦੇ ਪੁੱਤ ਮਾਰੇ ਆ, ਲੋਕਾਂ ਦੇ ਘਰ ਉਜਾੜੇ ਆ, ਇਹਨਾਂ ਦੇ ਘਰ ਵੀ ਵਸਦੇ ਨਹੀਂ ਰਹਿ ਸਕਦੇ। ਆਪਾਂ ਆਮ ਹੀ ਵੇਖਦੇ ਆ, ਇਹ ਗੱਲਾਂ ਚਰਚਾ ਦਾ ਵਿਸ਼ਾ ਬਣਦੀਆਂ, ਉਦਾਹਰਣਾਂ ਦਿੰਦੇ ਆਪਾਂ ਕਿ ਜਿਹੜਾ ਕੋਈ ਠੱਗ ਜਾਂ ਚੋਰ ਕਿਸੇ ਦੇ ਘਰ ਨੂੰ ਲੁੱਟਦਾ ਆ, ਜਿਹਦੇ ਘਰ ਨੂੰ ਲੁੱਟਦਾ ਉਹਦੇ ਘਰੇ ਫੇਰ ਦੀਵਾ ਜਗਦਾ ਰਹਿੰਦਾ, ਉਹ ਵਸਦਾ ਰਹਿੰਦਾ। ਜਿਹੜਾ ਲੁੱਟਣ ਵਾਲਾ ਹੁੰਦਾ ਉਹਦੇ ਘਰੇ ਦੀਵਾ ਨਹੀਂ ਜਗਦਾ, ਨਾ ਉਹ ਘਰ ਅੱਜ ਵਸੇ, ਨਾ ਉਹ ਘਰ ਕੱਲ ਵਸੇ, ਤੇ ਨਾ ਪਰਮਾਤਮਾ ਨੇ ਉਹਨੂੰ ਗਾਂਹ ਆਉਣ ਵਾਲੇ ਸਮੇਂ 'ਚ ਢੋਈ ਦੇਣੀ ਆ। ਇਹੋ ਜਿਹੇ ਬੰਦੇ ਜਿਹੜੇ ਸਮਾਜ ਦੇ ਦੁਸ਼ਮਣ ਨੇ, ਉਹ ਨਾ ਕਿਸੇ ਪੁਲਿਸ ਅਫਸਰ ਦੇ, ਨਾ ਕਿਸੇ ਸਿਵਲ ਅਫਸਰ ਦੇ ਤੇ ਨਾ ਕਿਸੇ ਪੋਲੀਟੀਸ਼ੀਅਨ ਦੇ। ਇਹ ਸਮਗਲਰ ਕਿਸੇ ਦੇ ਸਕੇ ਨਹੀਂ। ਮੈਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਜ਼ਮਾਨਤਾਂ ਦਿੰਦੇ ਆ, ਇਹਨਾਂ ਬੰਦਿਆਂ ਦੀਆਂ ਜ਼ਮਾਨਤਾਂ ਨਾ ਦਿਓ, ਇਹ ਕਿਸੇ ਦੇ ਸਕੇ ਨਹੀਂ ਜੇ। ਇਹਨਾਂ ਨੂੰ ਤੇ ਮਤਲਬ ਆ ਕਿਸੇ ਦਾ ਕੋਈ ਮਰਦਾ ਮਰੇ, ਜੀਂਦਾ ਜੀਵੇ, ਸਾਨੂੰ ਪੈਸੇ ਚਾਹੀਦੇ ਆ ਤੇ ਸਾਡੀਆਂ ਜਾਇਦਾਦਾਂ ਵਧਣੀਆਂ ਚਾਹੀਦੀਆਂ। ਇਹੋ ਜਿਹੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਊ, ਸਲਾਖਾਂ ਪਿੱਛੇ ਜਾਣਗੇ ਤੇ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਉਹ ਕੁਰਕ ਹੋਣਗੀਆਂ।
ਮੰਤਰੀ ਸਾਹਿਬ, ਮੁਕਤਸਰ ਪ੍ਰੈਸ ਵੱਲੋਂ ਅਸੀਂ ਤੁਹਾਨੂੰ ਭਰੋਸਾ ਦਵਾਉਂਦੇ ਹਾਂ ਵੀ ਇਸ ਮੁਹਿੰਮ 'ਚ ਅਸੀਂ ਸਾਥ ਦਿਆਂਗੇ। ਇੱਕ ਸਵਾਲ ਆ ਵੀ ਛੋਟੀਆਂ ਬੱਚੀਆਂ ਨੂੰ ਤਾਂ ਆਮ ਫੜਿਆ ਜਾਂਦਾ, ਠੀਕ ਹੈ, ਜਿਵੇਂ ਪਿੰਡਾਂ ਦਾ ਜਾਂ ਸਾਡੇ ਪੱਧਰ ਦੀ ਜਿਹੜੀ ਛੋਟੀ ਮੱਛੀਆਂ ਤੱਕ ਪਹੁੰਚ ਆ, ਵੱਡੀਆਂ ਮੱਛੀਆਂ ਤੱਕ ਪਹੁੰਚਣ ਲਈ ਸਰਕਾਰ ਕੀ ਕਰਦੀ ਹੈ?
ਵੇਖੋ, ਜਿਹੜੇ ਵੱਡੇ ਸਮਗਲਰ FIRਾਂ ਦਰਜ ਹੋਈਆਂ, ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਤੇ 10-10, 12-12, 15-15, 8-8 FIR ਦਰਜ ਆ। ਪਿਛਲੀਆਂ ਸਰਕਾਰਾਂ 'ਚ ਨਾ ਤੇ ਉਹਨਾਂ ਬੰਦਿਆਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ FIR ਨਾਲ, ਨਾ ਉਹਨਾਂ ਬੰਦਿਆਂ ਦੀਆਂ ਜਿਹੜੀਆਂ ਜਾਇਦਾਦਾਂ ਵਾ ਉਹਨਾਂ ਦੀ ਜਾਂਚ ਕਰਕੇ ਨਾ ਉਹਨਾਂ ਦੇ ਘਰਾਂ ਨੂੰ ਢਾਇਆ ਗਿਆ। ਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਸ਼ੁਰੂ ਤੋਂ ਹੀ, ਸਰਕਾਰ ਬਣਨ ਤੇ ਸ਼ੁਰੂ ਤੋਂ ਹੀ ਲੈ ਕੇ ਹੁਣ ਤੱਕ ਨਸ਼ੇ ਦੇ ਮੁੱਦੇ ਤੇ ਸਰਕਾਰ ਸਖਤ ਰਹੀ ਆ, ਪਰ ਹੁਣ ਤੇ ਤਹੱਈਆ ਹੀ ਕਰ ਲਿਆ ਵੀ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਲੋਕਾਂ ਦੇ ਪੁੱਤ ਮਾਰਦੇ, ਇਹਨਾਂ ਨੂੰ ਜਾਂ ਤੇ ਇਹ ਪੰਜਾਬ ਚੋਂ ਬਾਹਰ ਚੱਲ ਜਾਣ ਤੇ ਜੇ ਇੱਥੇ ਰਹਿਣਾ ਤੇ ਇਹ ਕੰਮ ਛੱਡ ਕੇ ਤੇ ਆਪਦੀ ਜਿਹੜੀ ਆ ਉਹ ਕਮਾਈ ਵਾਲੀ ਜ਼ਿੰਦਗੀ ਅਪਣਾਉਣ, ਆਪਦਾ ਦਿਹਾੜੀ ਦੱਪਾ ਕਰਨ, ਆਪਦੇ ਖੇਤ ਵਾਹੀ ਕਰਨ, ਆਪਦੀ ਦੁਕਾਨ ਕਰਨ, ਇਹ ਕੰਮ ਛੱਡ ਦੇਣ। ਬਾਕੀ ਮੈਂ ਤੁਹਾਡੀ ਸ਼ਲਾਘਾ ਕਰਦਾ, ਮੇਰੇ ਭਰਾ ਨੇ ਕਿਹਾ ਵੀ ਪ੍ਰੈਸ ਵੀ ਇਸ ਕੰਮ ਦੇ ਵਿੱਚ ਤੁਹਾਡਾ ਸਹਿਯੋਗ ਕਰੂਗੀ, ਮੁਕਤਸਰ ਦੀ ਪ੍ਰੈਸ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਤੇ ਕਹਿੰਦਾ ਹਰ ਭਾਈਚਾਰੇ ਨੂੰ, ਭਾਵੇਂ ਕੋਈ ਆੜ੍ਹਤੀਆ, ਦੁਕਾਨਦਾਰ ਆ, ਵਪਾਰੀ ਆ, ਸਾਡਾ ਵਕੀਲ ਭਾਈਚਾਰਾ, ਸਾਰਿਆਂ ਨੂੰ ਅੱਗੇ ਆ ਕੇ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ ਤੇ ਇਸ ਜ਼ਹਿਰ ਨੂੰ ਬੰਦ ਕਰਨ ਲਈ ਸਾਰਿਆਂ ਨੂੰ ਪ੍ਰਣ ਲੈਣਾ ਚਾਹੀਦਾ।
ਸਰ, ਅੱਜ ਵੀ ਗੁਰੂ ਗੋਬਿੰਦ ਸਿੰਘ ਪਾਰਕ ਹੈ ਤੇ ਮਾਈ ਭਾਗੋ ਪਾਰਕ ਹੈ, ਉੱਥੇ ਵੀ ਛੋਟੇ ਮੋਟੇ ਨਾ ਨਸ਼ੇ ਵਿਕਦੇ ਆ ਜੀ, ਆਹ ਗੋਲੀਆਂ ਤੇ ਕੈਪਸੂਲ ਵੀ ਸ਼ਾਮ ਨੂੰ ਆਮ ਹੀ ਵਿਕਦੇ ਆ, ਉੱਥੇ ਔਰਤਾਂ ਆਉਂਦੀਆਂ ਬਹੁਤ।
ਮੈਂ SSP ਸਾਹਿਬ ਨੂੰ ਪਹਿਲਾਂ ਹੀ ਮੀਟਿੰਗ ਦੌਰਾਨ ਕਿਹਾ, ਜਿੰਨੀਆਂ ਗਰਾਊਂਡਾਂ ਜਾਂ ਜਿੰਨੀਆਂ ਪਾਰਕਾਂ ਇੱਥੇ ਜੋ ਮੀਟਿੰਗ ਦੇ ਦੌਰਾਨ ਸਾਰੇ ਸਾਡੇ MLA ਸਾਹਿਬਾਨਾਂ ਨੇ, ਚੇਅਰਮੈਨ ਸਾਹਿਬਾਨਾਂ, ਸਾਥੀਆਂ ਨੇ ਸੁਝਾਅ ਦਿੱਤੇ ਆ, ਉਦੋਂ ਹੀ ਮੈਂ SSP ਸਾਹਿਬ ਨੂੰ ਕਿਹਾ ਵੀ PCR ਵਾਲੇ ਮੁਲਾਜ਼ਮ ਜਿਹੜੇ ਆ ਉਹ ਗਰਾਊਂਡਾਂ 'ਚ ਤੇ ਪਾਰਕਾਂ 'ਚ ਸਵੇਰ ਤੇ ਸ਼ਾਮ ਦੇ ਟਾਈਮ ਜ਼ਰੂਰ ਭੇਜੋ। ਜਿਹੜੇ ਕੋਈ ਨਸ਼ਾ ਵੇਚਣ ਵਾਲੇ ਆ ਜਾਂ ਕੋਈ ਨਸ਼ਾ ਕਰਨ ਵਾਲੇ ਆ, ਉਹਨਾਂ ਤੇ FIRਾਂ ਦਰਜ ਕਰੋ, ਇਹਨਾਂ ਦੀ ਛਿੱਤਰ ਪਰੇਡ ਕਰੋ। ਇਹ ਜਿਹੜੇ ਲੱਤਾਂ ਦੇ ਭੂਤ ਆ, ਗੱਲਾਂ ਨਾਲ ਮੰਨਣ ਵਾਲੇ ਨਹੀਂਗੇ, ਇਹਨਾਂ ਨੂੰ ਲੱਤਾਂ ਨਾਲ ਹੀ ਮਨਾਉਣਾ ਪੈਣਾ।
ਸਰ, ਇੱਕ ਛੋਟਾ ਜਿਹਾ ਹੋਰ ਆਤੰਕ ਹੈ ਕਿ ਜਿਹੜੇ ਈ ਰਿਕਸ਼ਾ ਨੇ, ਉਹ ਸ਼ਹਿਰ ਵਾਸੀਆਂ ਵਾਸਤੇ ਆਤੰਕੀ ਬਣੇ ਪਏ ਨੇ। ਕੋਈ ਘੱਟੋ ਘੱਟ 10,000 ਹੈ ਜੀ ਉਹਨਾਂ ਨੂੰ ਅਨਟ੍ਰੇਨਡ ਹੈ, ਕਈਆਂ ਕੋਲ ਲਾਇਸੈਂਸ, ਡਰਾਈਵਿੰਗ ਲਾਇਸੈਂਸ ਵੀ ਨਹੀਂ ਹੈ। ਕੋਈ ਮੈਂ ਕਿਹਾ 8-10 ਸਾਲ ਤੋਂ ਲੈ ਕੇ ਤੇ 80 ਸਾਲ ਤੱਕ ਦੇ ਚਲੇ।
ਉਹ ਆਪਣੇ ਜਿਹੜੇ ਇੱਥੇ ਸਾਡੇ ATO ਜਾਂ RTO ਆ ਜਾਂ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ, ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਦੇ ਲਾਇਸੈਂਸ ਚੈੱਕ ਕੀਤੇ ਜਾਣ, ਜਿਨ੍ਹਾਂ ਕੋਲ ਲਾਇਸੈਂਸ ਆ ਉਹੋ ਹੀ ਚਲਾਉਣ। RTO ਸਾਹਿਬ, ਚੈੱਕ ਕਰੋ ਜੀ।
ਰੂਲ ਰੈਗੂਲੇਸ਼ਨ ਬਣਾਈ ਜਾਵੇ ਜੀ, ਉਹਨਾਂ ਨੂੰ ਕੋਈ ਰੂਲ ਰੈਗੂਲੇਸ਼ਨ ਨਹੀਂ।
ਸਰ, ਉਹ ਵਿਦਆਊਟ ਮਾਰਕੇ ਦੋਵੇਂ, ਇਸ ਕਾਰਨ ਪ੍ਰੋਬਲਮ ਆਉਂਦੀ ਹੈ ਸਰ। ਮੰਨ ਲਈ ਕਿਸੇ ਕੰਪਨੀ ਵੱਲੋਂ ਨਹੀਂ ਆ, ਉਹ ਆਪਣੇ ਆਪ ਬਣਾਈਆਂ ਹੋਈਆਂ ਨੇ ਜ਼ਿਆਦਾ।
ਨਹੀਂ, ਉਹ ਕੋਸ਼ਿਸ਼ ਕਰੋ ਜੀ, ਜਿਹੜੀਆਂ ਸਰਕਾਰ ਵੱਲੋਂ ਸਰਟੀਫਾਈਡ ਕੰਪਨੀਆਂ ਨਾ, ਈ ਰਿਕਸ਼ਾ ਦੀਆਂ ਵੀ ਸਰਕਾਰ ਵੱਲੋਂ ਸਰਟੀਫਾਈਡ ਕੰਪਨੀਆਂ ਹੈਗੀਆਂ, ਉਹ ਚੱਲਣ। ਦੂਜਿਆਂ ਨੂੰ ਕਹੋ ਵੀ ਤੁਸੀਂ ਇਹ ਜਿਹੜੇ ਸਰਟੀਫਾਈਡ ਆ ਉਹ ਈ ਰਿਕਸ਼ੇ ਲਓ ਤੇ ਜਿਹੜਾ ਕਿ ਕਿਸੇ ਨੂੰ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ।
ਸਰ, ਟੈਕਸ ਭਰਨ ਵਾਲੀਆਂ ਜਿਹੜੀਆਂ ਗੱਡੀਆਂ, ਛੋਟੇ ਹਾਥੀ, ਟਾਟਾ ਏਸ ਵਗੈਰਾ, ਉਹ ਵਿਕਾਊ ਕਰ ਰੱਖੀਆਂ ਲੋਕਾਂ ਨੇ ਜਿਹੜੇ ਟੈਕਸ ਭਰਦੇ ਆ, ਤੇ ਉਹਨਾਂ ਦਾ ਲੋਡ ਜਿਹੜੀਆਂ ਈ ਰਿਕਸ਼ਾ ਵਾਲੇ ਚੱਕ ਰਹੇ।
ਅੱਜ ਵੈਸੇ ਤੇ ਆਪਣੀ ਮੀਟਿੰਗ ਜਿਹੜੀ ਆ ਉਹ ਨਸ਼ਿਆਂ ਦੇ ਇਸ਼ੂ ਤੇ ਹੀ, ਬਾਕੀ ਜੇ ਕੋਈ ਭਰਾ ਟੈਕਸ ਤਾਰਨਾ ਚਾਹੁੰਦਾ, ਮੈਂ ਐਮਨੈਸਟੀ ਲਿਆ ਦੇਣਾ। ਅੱਗੇ ਵੀ ਐਮਨੈਸਟੀ ਲਿਆਂਦੀ ਸੀ, ਉਦੋਂ ਕਈ ਸਾਥੀ ਜਿਹੜੇ ਚੰਗੇ ਸੀ ਉਹਨਾਂ ਨੇ ਤਾਰ ਲਏ, ਜਿਹੜੇ ਚਾਹੁੰਦੇ ਸੀ ਵੀ ਅਸੀਂ ਤਾਰਨੇ ਨਹੀਂ ਉਹ ਰਹਿ ਗਏ ਆ। ਬਾਕੀ ਅਸੀਂ ਫਿਰ CM ਸਾਹਿਬ ਨਾਲ ਕਰਕੇ ਸਲਾਹ ਐਮਨੈਸਟੀ ਲਿਆ ਦਾਂਗੇ। ਉਹ ਸਾਥੀ ਸਾਡੇ ਬਿਨਾਂ ਜੁਰਮਾਨੇ ਤੋਂ, ਬਿਨਾਂ ਵਿਆਜ ਤੋਂ ਜਿਹੜਾ ਬਣਦਾ ਵਾ ਉਹ ਆਪਦਾ ਟੈਕਸ ਤਾਰ ਦੇਣ ਤੇ ਆਪਦੇ ਚਲਾਉਣ ਛੋਟੇ ਹਾਥੀ। ਅਸੀਂ ਤੇ ਹਰੇਕ ਬੰਦੇ ਦੇ ਹੱਕ 'ਚ ਗੱਲ ਕਰਦੇ ਹਾਂ ਜਦੋਂ ਦੀ ਸਰਕਾਰ ਬਣੀ।
ਡਿਜੀਟਲ ਦਾ ਜ਼ਮਾਨਾ ਹੈ ਜੀ ਔਰ ਰੋਡਵੇਜ਼।
ਇੱਕ ਜੀ ਆਪਣਾ ਜਿਹੜੀ ਮੁਹਿੰਮ ਹੈ ਬੜੀ ਵਧੀਆ, ਅਸੀਂ ਬੜੇ ਖੁਸ਼ ਹਾਂ, ਲੋਕੀ ਖੁਸ਼ ਹੈ, ਲੇਕਿਨ ਜਿਹੜੀ ਮੁਹਿੰਮ ਪੱਕੇ ਪੈਰੀਂ ਹੋਵੇ ਵੀ ਇਹਦੇ ਲਈ ਕੀ ਕਰ ਰਹੇ?
ਬਿਲਕੁਲ ਜੀ, ਇਹ ਮੁਹਿੰਮ ਲਗਾਤਾਰ ਚੱਲੂਗੀ ਜਿੰਨਾ ਚਿਰ ਜ਼ਹਿਰ ਵੇਚਣ ਵਾਲੇ ਜਿਹੜੇ ਸਮਗਲਰ ਨੇ ਉਹ ਸਾਰੇ ਆਪਦਾ ਕੰਮ ਕਰਕੇ ਜਾਂ ਤੇ ਆਪਦੇ ਕੋਈ ਮਿਹਨਤ ਵਾਲੇ ਕੰਮ ਤੇ ਨਹੀਂ ਲੱਗ ਜਾਂਦੇ ਤੇ ਜਾਂ ਫਿਰ ਇਹ ਜੇਲ੍ਹਾਂ ਦੇ ਪਿੱਛੇ ਜਾਣਗੇ, ਇਹਨਾਂ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਤਾਂ ਹੀ ਤੇ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਰ ਭਾਈਚਾਰੇ ਨੂੰ ਵੀ ਸਾਰੇ ਯਾਰ ਇਹਦੇ ਵਿੱਚ ਸਾਥ ਦਿਓ। ਇਹ ਇਕੱਲੇ ਬੰਦੇ ਦੀ ਲੜਾਈ ਨਹੀਂ, ਇਹ ਇਕੱਲੀ ਪੁਲਿਸ ਦੀ ਜਾਂ ਇਕੱਲੇ ਸਿਵਲ ਪ੍ਰਸ਼ਾਸਨ ਦੀ ਜਾਂ ਇਕੱਲੀ ਸਰਕਾਰ ਦੀ ਨਹੀਂ, ਇਹ ਹਰ ਪੰਜਾਬੀ ਦੀ ਲੜਾਈ ਆ ਤੇ ਹਰ ਪੰਜਾਬੀ ਨੂੰ ਇਹ ਲੜਾਈ ਆਪਦੀ ਸਮਝ ਕੇ ਜਿੱਤਣੀ ਪਊਗੀ। ਧੰਨਵਾਦ ਜੀ, ਧੰਨਵਾਦ। ਧੰਨਵਾਦ।